ਹੈਲੋ
ਮਾਤਮ ਮਨਾਉਣਾ ਆ।
ਸਟਾਰਟ
ਚਾਹ ਪੀ ਲਓ ਜੀ ਉਹਦੇ ਮੈਂ ਕਹਿੰਦੀ ਚਾਹ ਪੀ ਲਓ ਗੈਸ
ਗੁੱਡ ਆਫਟਰਨੂਨ ਜੀ ਚਾਹ ਪੀ ਲਓ ਕਿ ਗੁੱਡ ਈਵਨਿੰਗ ਤਾਂ ਨਹੀਂ ਹੋ
ਗੁੱਡ ਆਫਟਰਨੂਨ ਜੀ।
ਉਹ ਮੇਰਾ
ਗਿਆ
ਆਫਟਰ ਹੀ ਆਫਟਰ ਹੀ ਹੈ
ਗਲਾਸ ਵੀ ਫੜਾ ਦੇ ਚਾਹ ਵਾਲਾ
ਗੁੱਡ ਈਵਨਿੰਗ ਹੋ ਗਿਆ
ਸਾਡੀ ਬ੍ਰੇਕ ਹੋਈ ਆ ਹੁਣ।
ਈਵਨਿੰਗ ਤਾਂ ਸ਼ਾਮ ਨੂੰ ਹੋਊਗਾ ਬਾਈ
ਫਿਰ ਸ਼ਾਮ ਹੋ ਤਾਂ ਗਈ
ਇਹਦੇ ਪਿਆ ਇਹਦੇ ਉਹ ਪਿਆ ਇਹਦੇ ਪਿਆ ਹਾਂ
4-5 ਵਜੇ ਹੁੰਦਾ ਹੁੰਦਾ
ਹਾਂ 3 ਵਜੇ ਤੋਂ
ਓਏ
ਆਹੀ ਆ
ਤਿੰਨ
ਬਾਅਦ ਹੁੰਦਾ ਹੈ।
ਇਹਦੇ ਤੇ ਮਾਈਕ ਲਾ ਲੈਣੇ ਸੀਗੇ ਮਾਈਕ ਪਏ ਅੰਦਰ ਫ੍ਰੀ ਬਾਜਨ ਘੈਂਟ ਆਜੂ
ਵਜੇ ਤੱਕ ਹੁੰਦਾ ਕੋਈ ਨਹੀਂ ਬਸ
ਆਵਾਜ਼ ਤਾਂ ਐਵੇਂ ਆ ਉੱਚੀ ਬੋਲੋ ਸਾਰੇ ਜੈ ਮਾਤਾ ਦੀ
ਇਹ 'ਚ ਵਧੀਆ ਆਊਗਾ ਇਹਦਾ
ਸਹੀ ਹੈ
ਲੈ ਵੀ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਸਾਡਾ ਵਲੌਗ ਚੱਲ ਰਿਹਾ ਹੈਗਾ ਇਹ ਫਿਲਮ ਹੈਗਾ ਆਪਣਿਆਂ ਦਾ ਮੋਹ।
ਯਾ
ਤੇ ਅਸਲੀ ਕਹਾਣੀ ਅੱਜ ਤੋਂ ਸਟਾਰਟ ਹੋ ਰਹੀ ਹੈ ਇਸ ਫਿਲਮ 'ਚ। ਤੇ ਹੁਣ ਦੇਖਿਓ ਤੁਸੀਂ ਪਹਿਲਾਂ ਤਾਂ ਜਸਟ ਇੰਟਰੋਡਕਸ਼ਨ ਪਾਈ ਸੀ ਅਸੀਂ ਅੱਜ ਇਹ ਨਵੇਂ ਕਰੈਕਟਰ ਆਏ ਨੇ ਅਸਲੀ ਸਟੋਰੀ ਹੈ ਜਿਹੜੀ ਅੱਜ ਤੋਂ ਸਟਾਰਟ ਕੀਤੀ ਆ। ਬਾਕੀ ਹਾਂਜੀ ਬੋਲ ਦਿਓ ਆਪਣੇ ਆਪਣੇ ਸਾਰੇ।
ਬਾਕੀ
ਸਬਸਕ੍ਰਾਈਬ ਕਰ ਲਿਓ ਸਾਡਾ ਚੈਨਲ ਦੇਖ ਲਿਆ ਕਰੋ।
ਹਾਂਜੀ ਬੱਬਲ ਕੌਰ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰਾ ਇਸ ਫਿਲਮ ਦੇ ਵਿੱਚ ਰਾਣੋ ਦਾ ਕਰੈਕਟਰ ਹੈ ਮੈਂ ਆਪਦਾ ਨਾਮ ਵਿੱਚ ਮੈਂ ਨਹੀਂ ਰੱਖਿਆ ਇਹਨਾਂ ਨੇ ਰੱਖਿਆ ਮੇਰਾ ਨਾਮ ਰਾਣੋ ਰੱਖਿਆ ਜੀ
ਰਾਣੋ ਘੈਂਟ ਹੈ ਨਾਮ ਤਾਂ। ਤੇ ਆ ਨਵਾਂ ਮੁੰਡਾ ਆਇਆ ਵੈਸੇ ਇਸ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਬਾਂਦਰ ਦੀ ਬੁੱਥੀ ਦੇ ਨਾਮ ਨਾਲ ਮਸ਼ਹੂਰ ਹੈ ਇਹ।
ਹਾਂ ਇਹਦੀ ਸੱਚੀ ਇੱਕ ਰੀਲ ਵਾਇਰਲ ਹੋਈ ਸੀ ਨਾ ਸਾਡੀ ਮੈਡਮ ਦੀ ਬਾਂਦਰ ਵਰਗੀ ਬੁੱਤੀ
ਹੂੰ।
ਸੁਣਾ ਤਾਂ ਦੇ ਹੁਣ
ਹਾਂ ਇਹ ਉਹੀ ਜਵਾਕ ਹੈ।
ਫਿਰ ਤੇ
ਸੁਣਾਈ ਬੋਲੀ ਓਏ
ਸੁਣਾ ਬੱਬਾ ਕੋਲ ਜਾਣਾ
ਤੇ
ਉਸ ਤੋਂ ਬਾਅਦ ਇਹਨੇ ਬੱਬਲ ਕੌਰ ਜੀ ਨਾਲ ਫਿਰ ਦੁਬਾਰਾ ਬੋਲੀ ਪਾਈ ਸੀ ਵੀ ਸਾਡੀ ਮੈਡਮ ਦਾ ਗੋਰਾ ਗੋਰਾ ਰੰਗ ਹੁਣ ਪੂਰੀ ਬੋਲੀ ਪਾ ਕੇ ਸੁਣਾ ਚੱਲ ਮਨਵੀਰ
ਹੂੰ। ਹੂੰ। ਤੇ ਹੁਣ ਇਹ ਮੇਰੇ ਨਾਲ ਕੰਟੀਨਿਊ ਵੀਡੀਓ ਚ ਆ ਰਿਹਾ ਇਹਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ ਬੱਚੇ ਨੂੰ।
ਬੱਬਲ ਜੀ ਯਾਦ ਆ ਜਾਊਗਾ ਇਹਨਾਂ ਨੂੰ ਬੋਲੀ ਪਵਾ ਦਿਓ ਸਭ ਨੂੰ ਯਾਦ ਆ ਜੂ ਵੀ ਕਿਹੜਾ ਮੁੰਡਾ ਹੈ
ਤੇ ਬਾਕੀ ਇਹ ਦੋ ਬੈਠੇ ਨੇ ਉਧਰ। ਚੱਲ ਬੋਲੀ ਪਾ ਮਨਵੀਰ ਇੱਕ ਵਾਰੀ ਫੇਰ ਸੁਣਾ ਦੇ ਉਹ।
ਵਾਰੀ ਵਰਸੀ ਕਰਨ ਗਿਆ ਸੀ ਵਾਰੀ ਵਰਸੀ ਕਰਨ ਗਿਆ ਸੀ ਕਰਕੇ ਲਿਆਂਦੀ ਜੂਟੀ ਅੱਜ ਕੱਲ ਕੁੜੀਆਂ ਦੀ ਬਾਂਦਰ ਵਰਗੀ ਬੂਥੀ ਅੱਜ ਕੱਲ ਕੁੜੀਆਂ
ਅੱਛਾ ਕੁੜੀਆਂ ਦੀ ਕਿਹਾ ਸੀ ਮੈਨੂੰ ਲੱਗਦਾ ਮੈਡਮ ਦੀ ਕਿਹਾ ਸੀ
ਗੋਡਾ ਗੋਡਾ ਗੋਡਾ
ਪਹਿਲਾਂ ਉੱਥੇ ਤਾਂ ਨਹੀਂ ਮੈਡਮ ਹੀ ਕਿਹਾ ਸੀ ਹਨਾ? ਮੈਡਮ ਕਿਹਾ ਸੀ ਨਾ?
ਵੈਸੇ ਦੀ ਬੋਲੀ ਪਾਉਣੀ ਚਾਹੀਦੀ ਪਾਉਣੀ ਹੈ ਉਹ ਠੀਕ ਹੈ ਠੀਕ ਹੈ ਓਕੇ ਆ
ਨਹੀਂ ਮੈਡਮ ਦਾ ਤਾਂ ਗੋਰਾ ਰੰਗ ਕਿਹਾ ਸੀ ਚੱਲ ਉਹ ਵੀ ਪਾ ਦਿਓ ਇੱਕ ਮਿੰਟ ਅਹ ਇੱਧਰ ਹੀ ਰੱਖੋ ਕੈਮਰਾ ਪ੍ਰੀਤ ਅਹ, ਮਨਵੀਰ ਉਹ ਵੀ ਪਾ
ਬਦਲਤਾ
ਹੂੰ।
ਦੇ ਬੋਲੀ ਜਿਹੜੀ ਗੋਰੇ ਗੋਰੇ ਰੰਗ ਵਾਲੀ ਉਹ ਵੀ ਸੁਣਾ ਦੇ ਫਿਰ ਯਾਦ ਆ ਜਾਊ ਸਾਰਿਆਂ ਨੂੰ ਵੀ
ਲੈ ਪਾ ਦੇ ਫਿਰ।
ਸੁਣਾ ਬਈ
ਪਾ ਦੇ ਫਿਰ।
ਕਿਹੜਾ ਮੁੰਡਾ ਇਹ
ਵਾਰੀ ਵਰਸੀ ਕਰਨ ਗਿਆ ਸੀ ਵਾਰੀ ਵਰਸੀ ਕਰਨ ਗਿਆ ਸੀ ਖੜ ਕੇ ਲਿਆਂਦਾ ਅੰਬ ਮੇਰੀ ਮੈਡਮ ਦਾ ਗੋਰਾ ਗੋਰਾ ਰੰਗ ਮੇਰੀ ਮੈਡਮ ਦਾ।
ਗੋਰਾ ਗੋਰਾ ਰੰਗ ਉਹਦਾ ਮੂੰਹ ਛੁਪ ਗਿਆ ਪਿੱਛੇ ਜਵਾਕ ਦੇ।
ਆਇਆ ਫਰੇਮ ਚ ਆਇਆ ਬਈ ਤੂੰ ਓਏ
ਓਏ ਫਰੇਮ ਚ ਆ ਗਿਆ।
ਤੂੰ ਲੈਣ ਆਊਟ ਹੋ ਗਿਆ ਮੇਰਾ ਦੀਪਾ
ਕੀ ਨਾਮ ਹੈ ਇਹਦਾ? ਤੇਰਾ ਨਾਮ ਕੀ ਹੈ ਦੀਪੇ?
ਦੀਪਾ ਉਸਤਾਦ ਜੀ
ਦੀਪਾ ਆਪਾਂ ਰੱਖਿਆ ਇਹਦਾ ਨਾਮ ਮਨਦੀਪ ਹੈ
ਤੂੰ ਸੁਣਾਈ ਕੋਈ ਬੋਲੀ? ਤੈਨੂੰ ਆਉਂਦੀ ਆ?
ਨਾ ਦੀਪਾ
ਚਲੋ ਮੂੰਹ ਫੇਸ ਉੱਪਰ ਕਰਿਓ
ਹੂੰ।
ਕੋਈ ਨਹੀਂ ਬਸ ਓਕੇ
ਹਾਂ ਇਹ ਜੀ ਸਾਰੇ ਤੇ ਕਮਾ ਲੈ ਹੋਰ ਕਿਹੜੇ ਨੂੰ ਆਉਂਦੀ ਆ? ਬਾ- ਬਾਵੇ ਨੂੰ ਆਉਂਦੀ ਹੋਣੀ।
ਨਹੀਂ ਮੈਨੂੰ ਬੋਲਣੀ ਨਹੀਂ ਬਾਈ
ਤੈਨੂੰ ਡਾਇਲੋਗ ਆਂਦਾ ਹੋਣਾ?
ਡਾਇਲੋਗ ਹਾਂ ਡਾਇਲੋਗ ਸੁਣਾਉਣਾ ਹਾਂ ਆ ਦੇ ਹਾਂ
ਉੱਪਰ ਨੂੰ ਕਰੀ ਬਾਵੇ ਤੇ ਬਾਵੇ ਦੇ ਮੂੰਹ ਤੇ ਕਰ। ਹਾਂ ਬਾਵੇ ਸੁਣਾਈ ਡਾਇਲੋਗ ਸੁਣਾ।
ਕਿਵੇਂ ਜਾਊਗਾ ਐਂ ਜਾਊਗਾ ਨਾ ਚਲੋ ਸਰ
ਸ਼ਾਬਾਸ਼ ਕੱਲ੍ਹ ਨੂੰ ਇੱਕ ਬੰਦਾ ਮਿਲਿਆ ਉਹਨੇ ਉਹਨੇ ਸਾਨੂੰ ਡਾਇਲੋਗ ਸੁਣਾਇਆ ਉਹੀ ਸੁਣਾਉਣਾ ਗਾਹਾਂ
ਇਹ ਕਿਹੜਾ dialogue ਹੈ?
ਖੜੇ ਸੁਣਾਉਂਦੇ ਨੇ
ਅੱਛਾ।
ਉਹ ਕਹਿੰਦਾ ਜਿੰਨਾ ਕਹਿੰਦਾ ਤੇਰਾ ਅੱਖਾਂ ਦੇ ਵਿੱਚ ਬਰੂਦ ਆ ਉਹਨਾਂ ਕਹਿੰਦਾ ਮੈਂ ਲੱਕ ਚ ਟੰਗੀ ਫਿਰਦਾ ਕਹਿੰਦਾ ਲੱਕ ਚੋਂ ਕੱਢ ਕੇ ਤੇਰੇ ਮੱਥੇ ਤੇ ਮਾਰਿਆ ਨਾ ਕਹਿੰਦਾ ਤੇਰਾ ਮੱਥਾ ਪਾੜ ਦੂੰ ਬਸ ਇੰਨਾ ਕੀ ਹੈ
ਹੂੰ। ਅੱਛਾ। ਹੂੰ। ਅੱਛਾ।
ਵਾਹ ਵਾਹ ਬਾਈ ਸਰ ਆ ਯਾਰ
ਕੀ ਬਾਤ ਹੈ
ਅੱਜ ਤੱਕ ਪਤਾ ਨਹੀਂ ਕਿੱਡਾ ਲੰਬਾ ਚੌੜਾ ਡਾਇਲੋਗ ਹੈ ਤਾਂ ਖਤਮ ਹੋ ਗਿਆ।
ਇਹ ਲੈ।
ਔਰ ਤੂੰ ਆ ਮਾਨਸਾ ਵਾਲਿਆ ਕੀ ਨਾਮ ਹੈ ਤੇਰਾ ਪ੍ਰੀਤ ਪ੍ਰਿੰਸ
ਹੋਰ ਦਾ ਤਾਂ ਸੀਗਾ ਉੱਥੇ ਉਹਨੇ ਸੁਣਿਆ ਸਾਡਾ ਡਾਇਲੋਗ
ਮੈਂ ਪ੍ਰਿੰਸ ਦਾ ਫਿਲਮ ਚ ਆ।
ਇਹ ਪ੍ਰਿੰਸ ਦਾ ਕਰੈਕਟਰ ਕਰ ਰਿਹਾ ਮੁੰਡਾ ਬਾਵੇ ਦੇ ਫਰੈਂਡ ਦਾ। ਹਾਂ ਤੂੰ ਵੀ ਸੁਣਾ ਕੋਈ ਡਾਇਲੋਗ।
ਹੁਣ ਤਾਂ ਮੈਨੂੰ ਕੈਮਰੇ ਮੂਹਰੇ ਦਾ ਭੁੱਲ ਗਿਆ ਮੈਂ ਸਾਰਾ ਕੁਝ।
ਤੇ ਤੈਨੂੰ ਬਈ?
ਮੈਂ ਤੁਹਾਨੂੰ ਗਾਣਾ ਸੁਣਾ ਦਿੰਦਾ ਦੋ ਲਾਈਨਾਂ
ਚੱਲ ਸੁਣਾ ਗਾਣਾ ਸੁਣਾ
ਸੁਣਾ ਸੁਣਾ
ਸੁਣਾ ਦੋ
ਗੁਲਾਬ ਸਿੱਧੂ ਦਾ ਕੀ ਕਿਹੜਾ ਗਾਣਾ ਉਹ
5 ਮਿੰਟ ਤੁਹਾਨੂੰ ਆਫਰ ਹੈ ਜੋ ਮਰਜ਼ੀ ਸੁਣਾਓ।
ਮੇਰੇ ਫੇਵਰੇਟ ਹੈ ਗੁਲਾਬ ਸਿੱਧੂ ਮੇਰੇ ਫੇਵਰੇਟ ਹੈ ਗੁਲਾਬ ਸਿੱਧੂ
ਮੇਰਾ ਤਾਂ ਆਪ ਫੇਵਰੇਟ ਹੈ।
ਲੈ ਸੁਣੋ ਜੀ ਫਿਰ ਗਾਣਾ।
ਬੜਾ ਵਧੀਆ ਬੰਦਾ ਹਾਂ।
ਸੁਣਾਓ ਜੀ।
ਇੰਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਾਰੀਖ ਚ, ਨਾ ਰਾਣੀ ਜਿੰਦਾ ਦਾ ਸੀ ਹੈ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜੋ ਅਟਾਰੀ ਤੇ ਲਾਹੌਰ ਦੀ, ਨੀ ਤੂੰ ਵਾਰਿਸ ਸ਼ਾਹ ਦੀ ਮੈਂ ਸਮਾਧ ਜਿਉਣੇ ਮੌੜ ਦੀ, ਤੇਰੀ ਮੇਰੀ ਜੋੜੀ ਜੋ ਅਟਾਰੀ ਤੇ ਲਾਹੌਰ ਦੀ।
ਵਾਹ ਜੀ
ਕੀ
ਬਹੁਤ ਸੋਹਣਾ ਗਾਇਆ ਬਹੁਤ ਵਧੀਆ
ਵਾਹ ਕੀ ਬਾਤ ਹੈ
ਬਾਤ ਹੈ ਓਏ
ਸਰਾ ਬਈ ਯਾਰ
ਕਲੈਪਿੰਗ ਕਰੋ
ਤੂੰ ਤਾਂ ਗਾਉਂਦਾ ਵੀ ਬੜਾ ਸੋਹਣਾ ਹੈ।
ਹਾਂ ਬਈ ਬਹੁਤ ਵਧੀਆ
ਬਹੁਤ ਸੋਹਣਾ ਗਾਇਆ ਬਾਈ
ਮੈਨੂੰ ਅੱਜ ਪਤਾ
ਬਹੁਤ
ਗਾਇਆ ਬਹੁਤ
ਲੱਗਿਆ
ਸੋਹਣਾ ਬਹੁਤ
ਸੋਹਣੀ ਵੌਇਸ ਬਹੁਤ
ਗੁਲਾਬ ਸਿੱਧੂ ਦਾ ਤੈਨੂੰ ਮੈਸੇਜ ਆ ਹੀ ਲੈ
ਸੋਹਣਾ ਬਹੁਤ ਸੋਹਣਾ ਵੈਰੀ ਗੁੱਡ ਵੈਰੀ ਗੁੱਡ ਲੈ ਵੀ
ਵੈਰੀ ਗੁੱਡ
ਬਹੁਤ ਸੋਹਣੀ ਆਵਾਜ਼ ਬਾਈ
ਇਹ ਵੀਡੀਓ ਸਾਡੀ ਉੱਥੇ ਤੱਕ ਪਹੁੰਚਾ ਦਿਓ। ਇਹ ਬਾਈ ਗੁਲਾਬ ਸਿੱਧੂ ਦਾ ਫੈਨ ਆ, ਆਪਾਂ ਵੀ ਫੈਨ ਆ
ਸਾਰੇ ਫੈਨ
ਸਾਰੀ ਭੈਣ ਆ ਬਾਈ ਸਾਰੇ
ਮੈਂ ਵੀ ਫੈਨ ਆ ਉਹਦੀ ਤੇ ਚਰਨੋ ਵੀ ਫੈਨ ਆ, ਸਾਰੇ ਹੀ ਅਸੀਂ, ਕਿਉਂਕਿ ਉਹ ਬੰਦਾ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਤੇ ਉਹਦੀ ਵਾਇਸ ਵੀ ਵਧੀਆ ਹੈਗਾ ਗਾਉਂਦਾ ਵੀ ਅੱਛਾ ਹੈ।
ਹਮ ਆਵਾਜ਼ ਖਾਸ ਕਰ ਆਵਾਜ਼ ਜ਼ਿਆਦਾ ਵਧੀਆ ਲੱਗਦੀ ਹੈ, ਬਹੁਤ ਸੋਹਣਾ ਗਾਉਂਦਾ।
ਹਮ ਤੇ ਲਓ ਜੀ ਇਹ ਬੱਚੇ ਨੇ, ਇਹ ਵੀ ਆ ਰਿਹਾ ਆਪਣੀ ਵੀਡੀਓ 'ਚ, ਇਹ ਵੀ ਆ ਰਿਹਾ ਤੇ ਇਹ ਵੀ ਮੁੰਡਾ ਆ ਰਿਹਾ।
ਮੈਂ ਵੀ ਆ ਰਿਹਾ।
ਇਹਨਾਂ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ। ਤੂੰ ਤਾਂ ਚੱਲ ਪਹਿਲਾਂ ਹੀ ਆ- ਆਂਦਾ ਹੁੰਦਾ ਹੈ।
ਮੈਂ ਵੀ ਆ ਰਹੀ ਹਾਂ।
ਇਹ ਤੂੰ ਤਾਂ ਮੇਰੇ ਤੇਰਾ ਤਾਂ ਬਥੇਰਾ ਨਾਮ ਹੈ, ਤੈਨੂੰ ਤਾਂ ਸਾਰੇ ਜਾਣਦੇ ਨੇ, ਉਹਨੂੰ ਵੀ ਜਾਣਦੇ ਨੇ। ਇਹ ਨਵੇਂ ਮੁੰਡੇ ਆ ਰਹੇ ਨੇ ਆਪਣੇ ਨਾਲ, ਠੀਕ ਹੈ ਜੀ। ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਟੈਲੈਂਟਡ ਬੱਚੇ ਨੇ।
ਰਿਪੋਰਟ ਕਰੋ ਲਗ- ਜਿਹੜਾ ਨੇੜੇ ਤੁਹਾਨੂੰ ਥਾਣਾ ਪੈਂਦਾ ਜਾ ਕੇ ਰਿਪੋਰਟ ਕਰੋ।
ਉਹ ਬਾਵੇ ਦਾ ਮੂੰਹ ਘਟ ਗਿਆ ਬਾਵੇ ਦਾ ਮੂੰਹ ਘਟ ਗਿਆ।
ਇਹਨਾਂ ਤਿੰਨਾਂ ਦਾ ਸ਼ਕਲਾਂ ਪਛਾਣ ਲਓ ਇਹਨਾਂ ਦੀਆਂ ਹਾਂ ਨਹੀਂ ਆ ਰਿਹਾ।
ਰਿਪੋਰਟ ਕਰਿਓ।
ਲੈ ਵੀ ਬਲੌਗ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ thank you so much comment ਕਰ ਦਿਓ, ਸਬਸਕ੍ਰਾਈਬ ਕਰ ਲਿਓ ਬਾਈ। ਹੋਰ ਕਿਸੇ ਨੇ ਭਕਾਈ ਮਾਰਨੀ ਆ ਤਾਂ ਮਾਰ ਲਓ।
ਬਸ ਧੰਨਵਾਦ
ਚਾਰ।
ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ
ਜੈ ਹਿੰਦ
ਜੈ ਹਿੰਦ
ਓਕੇ
ਲੈ ਦੱਸ ਕੁਛ
ਬਸ ਬੁੱਕੇ ਕੱਟ ਦੇ
ਕਰ ਦੋ ਬਾਏ
ਕੱਟ ਦੇ ਵੀਰੇ।
ਤੇਰਾ ਨਾਮ ਕੀ ਆ?
ਮਨਵੀਰ ਸਿੰਘ।
ਕੌਣ ਕਹਿੰਦਾ ਤੈਨੂੰ? ਲੈ ਉਰੇ ਆਈ ਆ ਫੜ।
ਇੱਧਰ ਵੀ ਬਲੌਗ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਨਾਲ।
ਬਣਾ ਸਾਰਿਆਂ ਨੂੰ ਪੁੱਛ ਅੱਛਾ ਸਤਿ ਸ਼੍ਰੀ ਅਕਾਲ ਜੀ, ਆ ਮੁੰਡੇ ਦਾ ਚੈਨਲ ਸਬਸਕ੍ਰਾਈਬ ਕਰ ਲਓ। ਅਹ ਕੀ ਨਾਮ ਹੈ ਤੇਰਾ? ਪ੍ਰੀਤ।
ਚੈਨਲ ਦਾ ਨਾਮ ਪ੍ਰੀਤ, ਹਜੇ ਬਾਕੀ ਮੈਨੂੰ ਵੀ ਨਹੀਂ ਕਨਫਰਮ ਹੈਗਾ।
ਹਾਲੇ ਸਬਸਕ੍ਰਾਈਬ ਨਾ ਕਰੋ।
ਹਲੇ ਫਿਰ ਸਬਸਕ੍ਰਾਈਬ ਨਾ ਕਰੋ ਭਾਈ, ਰੁਕ ਜਾਓ, ਪਹਿਲਾਂ ਚੈਨਲ ਦਾ ਨਾਮ ਡਿਸਾਈਡ ਕਰ ਲਿਆ।
ਪਹਿਲਾਂ ਲਾਈਕ ਕਰ ਸਹੀ ਹੈ
ਤੁਹਾਡੇ ਕੀ ਵਿਚਾਰ ਨੇ ਜੀ?
ਮੈਂ ਕੀ ਵਿਚਾਰ ਦੱਸਾਂ, ਮੈਂ ਤਾਂ ਚਾਹ ਪੀਣ ਲੱਗਦੀ ਆ, ਫਿਰ ਫੁਰਤੀ ਆਊਗੀ। ਐਕਟਿਵ ਜੀ ਨਹੀਂ ਹੈਗੀ ਅੱਜ, ਸੁਸਤ ਜੇ ਬੈਠੇ ਆ ਸਵੇਰ ਦੇ। ਚਾਹ ਦਾ ਗਲਾਸ ਪੀਵਾਂਗੇ ਫਿਰ ਐਕਟਿਵ ਹੋਵਾਂਗੇ। ਸਹੀ ਗੱਲ ਹੈ ਇਹ ਹੋ ਗਏ ਇਹ ਸੌਂ ਗਏ, ਸੌਂ ਗਏ ਸੀਗੇ ਸਵੇਰੇ 3 ਵਜੇ ਤੱਕ।
ਇਹ ਸੁੱਤਾ ਪਿਆ ਸਵੇਰ ਦਾ
ਇਹਨਾਂ ਮੁੰਡੇ ਦਾ ਚੱਲਿਆ ਸ਼ੂਟ ਉਸ ਤੋਂ ਬਾਅਦ ਇਹ ਸਵੇਰ ਦਾ ਸ਼ੂਟ ਤੇ ਸੁੱਤਾ ਪਿਆ ਨੇ, ਕੋਈ ਕੰਮ ਨਹੀਂ ਕੀਤਾ।
ਹਾਂ
ਹੁਣ ਐਕਟਿਵ ਹੋਇਆਗਾ ਹੁਣ ਜਾਣ ਦਾ ਟਾਈਮ ਹੋ ਗਿਆ, ਸ਼ੂਟ ਡਨ ਹੋਣ ਵਾਲਾ ਹੋ ਗਿਆ, ਹੁਣ ਕਹਿੰਦਾ ਮੈਂ ਸ਼ੂਟ ਕਰਦਾ ਮੈਂ
ਇਹ ਦੂਰ ਦਾ ਕੈਮਰਾ ਲਾਤਾ
ਚਾਹ ਪਾਣੀ ਪੀ ਕੇ ਸਰੀਰ set ਹੋਇਆ ਬਈ ਯਾਰ, ਧੁੱਪੇ ਪੈ ਰਹੇ ਆ ਹੁਣ।
ਕੈਮਰਾ ਚਲਾਵਾਂ
ਓਕੇ, ਫਸਟ ਕਲਾਸ ਆ ਓਕੇ ਰਿਪੋਰਟ
ਓਕੇ ਬਈ ਜਮਾ ਕੰਮ ਕਿਹੜੇ ਸ਼ੂਟ ਤੇ ਜੀ ਬਈ ਤੁਸੀਂ?
ਇਹਦਾ ਮੂੰਹ ਦਿਖਾ ਮਾਰ ਕੇ।
ਮੈਂ ਸੀਗਾ ਵੀਰੇ ਇਕੱਠੇ ਜਾਖਲ ਟੱਪ ਕੇ ਪਿੰਡ ਆਉਂਦਾ।
ਆਹ ਦੇਖ ਲਓ।
ਬਰੇਟਿਆਂ ਤੋਂ ਵਿਚਾਲੇ ਪਿੰਡ ਆ ਸਾਧਨਵਾਸ ਬਖਸ਼ੀ ਵਾਲਾ ਬਖਸ਼ੀ ਵਾਲਾ ਖੜਾਲ।
ਬਖਸ਼ੀਵਾਲ
ਇੱਧਰ ਮੂੰਹ ਕਰੀ।
ਵੈਬ ਸੀਰੀਜ਼ ਆ ਰਹੀ ਆ ਬਾਈ ਬਾਈ ਦੀ ਵੈਬ ਸੀਰੀਜ਼ ਆ ਰਹੀ ਆ।
ਵੈਬ ਸੀਰੀਜ਼ ਚੱਲ ਰਹੀ ਬਾਈ ਹਾਂਜੀ
ਹੋ ਗਈ ਨੀਂਦ ਪੂਰੀ?
ਸਰਕਾਰ ਹਾਂਜੀ ਨੀਂਦ ਪੂਰੀ ਹੋ ਗਈ। ਸੌਂ ਕੇ ਉੱਠਿਆ।
ਹੂੰ।
ਹੁਣ ਚਾਹ ਪੀ ਲਈ। ਭੁੱਕੀ ਦੇ ਦੋ ਕਾਰਡ ਬਾਰੇ ਵਿੱਚ।
ਹੂੰ ਆਟੇ ਜਾਣਿਆ ਤੂੰ ਕਿਉਂ ਨਸ਼ਾ ਪ੍ਰਮੋਟ ਕਰਨ ਲੱਗਿਆ?
ਨਸ਼ਾ ਪ੍ਰਮੋਟ ਨਹੀਂ ਜੀ।
ਹਾਂ ਲੋਕ ਤਾਂ ਨਾਰਮਲੀ ਸਮਝਣ ਲੱਗ ਜਾਣਗੇ ਮਜ਼ਾਕ ਕਰਦਾ ਜੀ।
ਜੇ ਕੰਮ ਕਰਨਾ ਕਹਦੇ ਹਾਂ ਚਲੋ ਮਜ਼ਾਕ ਕਰਦਾ ਸੀਗਾ।
ਹੂੰ ਹਾਂ ਆ ਜਾ ਤੂੰ ਵੀ ਇੱਧਰ ਆ ਜਾ
ਦਿਖਾ ਦਿਓ ਬਾਕੀ ਚਾਹ ਕਿਤੇ ਸੱਚੀ ਮੰਨ ਲੈਣ
ਬਾਕੀ ਚਾਹ ਵਧੀਆ ਹੈ ਚੌੜ ਕਰ ਰਹੇ ਹਾਂ ਵੀਰੇ ਇਹਦਾ।
ਹਾਂ।
ਕੈਮਰਾ ਦਿਖਾ ਨੇੜੇ ਲਾਓ ਜੀ।
ਇਹ ਲੱਗਦਾ ਤੁਹਾਨੂੰ ਨਸ਼ੇ ਕਰਨ ਵਾਲਾ ਮੁੰਡਾ?
ਨਸ਼ੇ ਪੱਤੇ ਦੂਰ ਰਹਿ- ਰਹੀਦਾ ਹੁੰਦਾ ਜੇ ਕੰਮ ਕਰਨਾ ਕਾਮਯਾਬ ਹੋਣਾ ਜ਼ਿੰਦਗੀ ਵਿੱਚ।
ਹੂੰ
ਬਾਕੀ ਮੇਰੀ ਸਿਹਤ ਦੱਸ ਰਹੀ ਹੋਣੀ ਵੀ ਨਸ਼ੇ ਪੱਤੇ ਕਰਦਾ ਨਹੀਂ ਕਰਦਾ।
ਹੂੰ।
ਠੀਕ ਹੈ।
ਚੱਲ ਹੁਣ ਇਹਨਾਂ ਤਾਂ ਜਿਹੜੀ ਪਕਾਈ ਮਾਰਨੀ ਸੀ ਮਾਰ ਲਈ। ਆ ਹੈਗੀ ਸਾਡੀ ਚਰਨੋ। ਅਮਨ।
ਹਾਂਜੀ ਅਮਨ ਚਰਨੋਂ ਤਾਂ ਮੈਂ ਬਾਅਦ ਚ ਬਣੀ ਆ ਪਹਿਲਾਂ ਮੇਰਾ ਨਾਮ ਅਮਨ ਸੀ। ਪਰ ਜਾਣ ਦੇ ਅਮਨ ਹੈਗਾ।
ਅਮਨ ਸੀ ਨਹੀਂ ਅਮਨ ਹੈਗਾ।
ਨਹੀਂ ਵੈਸੇ ਤਾਂ ਚਰਨੋਂ ਹੀ ਚੱਲਦਾ ਹੈ।
ਘਰਦਿਆਂ ਨੇ ਅਮਨ ਰੱਖਿਆ ਸੀਗਾ। ਵਿਆਹ ਹੋ ਗਿਆ ਫਿਰ ਘਰਦਿਆਂ ਨੇ ਅਮਨ ਹੀ ਰੱਖਤਾ
ਨਾ ਨਾ ਵਿਆਹ ਹੋ ਗਿਆ ਫੇਰ ਵੀ ਅਮਨ ਹੀ ਹੈ ਮੇਰਾ
ਨਹੀਂ
ਫਿਰ ਕਿ ਫਿਲਮਾਂ 'ਚ ਆ ਗਈ ਫਿਰ ਚਰਨੋਂ ਕਰਤਾ।
ਨਾਮ ਉਦੋਂ ਚਰਨੋਂ
ਹੁਣ ਦੱਸ। ਓਏ ਉਰੇ ਆਈ
ਨਾ ਨਾਮ ਮੇਰਾ ਅਮਨ ਸੀ ਘਰਦੇ ਨੇ ਅਮਨ ਰੱਖਿਆ
ਹੂੰ
ਹਾਂ
ਵਿਆਹ ਤੋਂ ਬਾਅਦ ਵੀ ਕਈ ਅਹ, ਸਹੁਰੇ ਪਰਿਵਾਰ ਹੋਰ ਨਾਮ ਰੱਖ ਦਿੰਦਾ ਬਟ ਮੇਰਾ ਨਾਮ ਅਮਨ ਹੀ ਸੀ ਪਰ ਜਦੋਂ ਮੈਂ ਇਸ ਲਾਈਨ 'ਚ ਪੈ ਗਈ ਵੀਡੀਓ ਸ਼ੂਟ ਕਰਨ ਲੱਗੀ ਤਾਂ ਮੈਂ ਚਰਨੋਂ ਬਣ ਗਈ।
ਹੂੰ
ਹੁਣ ਸਾਰੇ ਜਾਣੇ ਮੈਨੂੰ ਚਰਨੋਂ ਦੇ ਨਾਮ ਨਾਲ ਜਾਣਦੇ ਆ
ਲੈ
ਚਰਨੋਂ ਨਾ ਤਾਂ ਪਿਆ ਬਈ ਇਹ ਸ਼ੂ- ਸ਼ੂਟ ਤੇ ਜਾ ਕੇ ਰੋਟੀਆਂ ਵਾਲੀਆਂ ਚਰਦੀ ਆ
ਓਹ!
ਲੈ
ਤਾਂ ਕਰਕੇ ਨਾ ਚਰਨੋਂ ਪੈ ਗਿਆ। ਅਸਲ ਜਿਹੜੀ ਮੇਨ ਵਜ੍ਹਾ
ਇਹ ਸਹੀ ਗੱਲ ਹੈ
ਓਏ ਕੀ ਨਾਮ ਹੈ ਤੇਰਾ?
ਅੱਠ ਅੱਠ ਜੀ
ਦੀਪੇ ਉਰੇ ਆਈ।
ਚੱਲ ਅੱਠ ਅੱਠ ਹੁਣ ਦੱਸ ਨਾ ਦਿਓ ਕੱਲ ਨੂੰ ਕਿਹੜੇ ਸ਼ੂਟ ਤੇ ਮੈਂ ਅੱਠ ਰੋਟੀਆਂ ਖਾ ਕੇ ਆਈ ਐ ਸਾਗ ਨਾਲ।
ਜਾ ਬਦਲਾ ਜਾ ਸਾਗਰ
ਇਹਦੀਆਂ ਰੋਟੀਆਂ ਹੀ ਗਿਣਨ ਜਾਂਦਾ ਨਾਲ ਇੱਧਰ ਫੜੀ ਮੜ ਜਾ ਕੈਮਰਾ ਮੇਰਾ ਹੱਥ ਦੁਖਣ ਲੱਗ ਗਿਆ।
ਹਜੇ ਵੀ ਨਹੀਂ ਸਮਝ ਆਈ।
ਨਾ ਚੱਲ
ਕਰੀਏ
ਚੱਲ ਤੇਰੀ ਮੋਟਾ ਦਿਮਾਗ
ਚਲ ਚੁੱਪ ਚੁੱਪ
ਰੋਟੀ ਕੱਟ ਕੇ ਸਾਈਡ ਕਰਾਂ ਜੀ ਸਟਾਰਟ ਓਏ ਬੋਲੀ ਨਾ ਓਏ ਗਾਣੇ ਗਾ ਰਿਹਾ
ਪਿੱਛੇ ਹੋ ਜਾ ਪੁੱਤ
ਉਹ ਪੁੱਤ ਅੱਛਾ ਬਲੌਗ ਬਣਾ ਚੱਲ ਚਲੋ ਜੀ।
ਕਰਾਂ ਸਟਾਰਟ ਮੜ ਜਾ ਇੱਧਰ ਨੂੰ ਹੋ ਜਾ ਹਾਂ ਬਸ। ਐਕਸ਼ਨ
ਹੈਗੀ ਸੀ ਰਿਸ਼ਤੇਦਾਰੀ ਦੇ ਵਿੱਚੋਂ। ਠੀਕ ਆ। ਉਹ ਤਾਂ ਆਇਲਟਸ ਦੇ ਵਧੀਆ ਚਾਰ ਬੈਂਡ ਆ ਗਏ ਸੀਗੇ। ਦੁਬਾਰੇ ਕੱਟ ਕਰੋ। ਚਲੋ ਜੀ।
ਏ ਐਕਸ਼ਨ
ਹਾਂ। ਕਰੀ ਸੀ ਮੈਂ ਤੇਰੀ ਭਰਜਾਈ ਨਾਲ ਗੱਲ ਯਾਰ ਮੈਂ।
ਅੱਛਾ ਫਿਰ ਕੀ ਕਹਿੰਦੇ?
ਕਹਿਣਾ ਚੱਲ। ਕਰਦੇ ਆ ਗੱਲ ਫਿਰ ਮੈਂ। ਘਰੇ ਜਾ ਕੇ ਆਉਣਾ ਮਾੜਾ ਜਿਹਾ।
ਹਾਂ ਹਾਂ ਠੀਕ ਆ।
ਹਾਂ ਠੀਕ ਹੈ ਬਾਈ।
ਚੱਲ ਠੀਕ ਆ। ਮੈਂ ਵੀ ਚੱਲਦਾ ਫਿਰ ਯਾਰ।
ਚੱਲ ਬਸ ਫਿਰ ਲੰਘ ਜਾ।
ਚੱਲ ਠੀਕ ਆ।
ਓਕੇ
ਓਕੇ
ਕਾਟ ਦੋ ਹੈਲੋ ਕੀ ਹਾਲ ਹੈ ਬਾਈ?
ਦਲਾ ਗਾਲ।
ਹਾਂ
ਗਲਤ ਬੋਲ ਗਿਆ ਸੀ ਨਾ। ਉੱਥੇ
ਦਲਾਗਾ
ਕੁਝ ਨਹੀਂ ਹੁੰਦਾ ਇੰਨਾ ਕੁ ਚੱਲਦਾ
ਮੈਂ ਅੱਜ ਤੇਰੇ ਪਿੰਡ ਆ
ਦਲਾ ਦਾਲ ਫਿਰ
ਦੇਖਿਓ
ਕੀ ਕਹਿੰਦਾ ਸੀ? ਇੱਕ ਵਾਰੀ ਰਿਪੀਟ ਕਰੀਂ ਬਈ ਕੀ ਕਹਿੰਦਾ ਸੀ?
ਪਰ ਦਲਾਗ ਵਾਲੇ ਇਹੋ ਜਿਹਾ ਕੁਛ ਕਹਿ ਗਿਆ ਸੀ ਮੈਂ
ਇਹ ਕਹਿੰਦਾ ਸੀ ਦਲਾ ਗਾਲ ਆ ਇਹਨੇ ਕਹਿਣਾ ਤਾਂ ਐਸੇ ਗਲਾ ਦਾ ਇੱਧਰ ਕਰੋ ਮੇਰੇ ਕੰਨੀ ਕੈਮਰਾ।
ਕੂਕ ਨਿਕਲਦੀ ਸੀ
ਕਹਿਣਾ ਤਾਂ ਐਸੇ ਨੇ ਗਲਾ ਦਾਲ ਇਹਨੇ ਕਹਤਾ ਦਲਾ ਗਾਲ।
ਹੁਣ ਮੈਂ ਬੋਲ
ਮਾੜਾ ਦੁਬਾਰਾ ਤੋਂ ਇਹਦੇ ਇੱਕ ਵਾਰੀ।
ਹਾਂ ਨਾ ਗਲਤ ਬੋਲ ਦਲਾਗ ਵਾਲ ਬੋਲ ਗਿਆ ਸੀ
ਚੱਲ ਬਈ ਦਲਾ ਗਾਲ ਕੁਛ ਨਹੀਂ ਹੁੰਦਾ
ਫੋਟੋ ਖਿੱਚੀ ਇੱਥੇ ਪੋਰਟਰੇਟ ਤੇ ਫੋਟੋ ਖਿੱਚੀ ਬੜੀ ਸੋਹਣੀ ਆਊਗੀ ਖਿੱਚੀ ਖਿੱਚੀ ਹੈ
ਸਹੀ ਐ ਤਾਂ ਚੱਲ ਜੂ ਮਾੜਾ ਜਿਹਾ।
ਮੈਂ ਖੜੀ ਹਾਂ ਇਹ ਤੋਂ ਬਾਅਦ ਚੋਂ ਕੀ ਬਣਿਆ
ਖਿੱਚੀ
ਇੱਧਰ ਖੜਨਾ ਸੀ ਬਲੈਕ ਆ ਰਿਹਾ
ਇਧਰ ਖੜਦਾ ਇਧਰੋਂ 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 ਖੜ ਜਾ
ਇਹ
ਇੱਥੋਂ ਤਾਂ ਜਮਾ ਪੱਠਾ ਤਾਂ ਆਉਣਾ ਨਹੀਂ
ਖੜ ਜਾ ਉਰੇ ਉਰੇ ਵਾਲੀ ਘੰਟਾ।
ਇੱਥੇ ਆਊਗਾ ਪੱਠਾ ਇੱਧਰਲੇ ਪਾਸੇ ਜਾ ਇੱਧਰਲੇ ਪਾਸੇ ਜਾ ਕੰਧ ਨਾਲ ਖੜ ਕੇ ਹਾਏ
ਪੱਠੇ ਹੀ ਆਉਂਦਾ
ਕਹਿੰਦੇ ਇੱਧਰ ਆ ਗਿਆ
ਸਮਝੀ ਨਹੀਂ ਤੂੰ ਮੇਰੀ ਗੱਲ।
ਖਿਚਾਵਾਂਗੇ ਖਿਚਾਵਾਂਗੇ ਟੈਨਸ਼ਨ ਨਾ ਲੈ।
ਉਹਨੂੰ ਪੁੱਛ ਲਿਆ ਕਿ ਪਠਾਣਾ।
ਇੱਧਰ ਕਿੱਧਰ ਆ? ਅੱਛਾ।
ਬੱਬਲ ਮੈਨੂੰ ਮੈਂ ਮੈਨੂੰ ਆ ਚੁੰਨੀ ਦੇ ਦੋ ਮੈਂ ਕਿਹਾ ਹੋਣੀ
ਓਏ ਓਏ ਇੱਟ ਨਾ ਛੇੜਦੀ ਕੋਈ ਕਿਤੇ ਇਹਨਾਂ ਦੇ ਵਿਚਾਰੇ ਦੇ ਮਜ਼ਦੂਰਾਂ ਦੇ ਗਲ ਪੈ ਜਾਣ।
ਇੱਕ ਹੋਰ ਇੱਕ ਹੋਰ ਕਰ
ਆ ਦੇਖ।
ਆ ਲੈ
ਇਹਦੇ ਚ ਕਰੀ ਹੌਲੀ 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 ਹੌਲੀ। ਤੇਰੀ ਚੁੰਨੀ ਤਾਂ ਵਾਲੀ ਤੇ ਮਿਲਦੀ ਆ। ਕਹਿੰਦਾ ਬਲੌਗ ਜੀ ਬਣਾਈ ਜਾਂਦਾ। ਦਿਖਾਈ ਨਹੀਂ ਆ ਰਿਹਾ।
ਬਲੌਗ ਚ ਬਣਾਈ ਜਾਂਦਾ।
ਇਹ।